ਲੋਕ ਕਹਿੰਦੇ ਪਲੇਅਰ ਉਦਾਂ ਹੀ ਬਾਹਰ, ਪਲੇਅਰ ਬਹੁਤ ਔਖਾ, ਪਲੇਅਰ ਦੇ ਦੁੱਖ ਪਲੇਅਰ ਹੀ ਜਾਣਦਾ।
ਸਹੀ ਹੈ।
ਤੇ ਮੇਰੇ ਇੱਕੀ ਚ ਸੱਟ ਲੱਗੀ ਸੀ, ਫਿਰ ਬਾਈ ਚ ਆਪਰੇਸ਼ਨ ਗਲਤ ਹੋ ਗਿਆ ਸੀ ਗੋਡੇ ਦਾ, ਬਾਈ ਚ ਆਪਰੇਸ਼ਨ ਹੋਇਆ।
ਠੀਕ ਹੈ।
ਫਿਰ ਤੇਈ ਚ ਦੂਜੇ ਗੋਡੇ ਦੇ ਪ੍ਰੋਬਲਮ, ਉਹਦਾ ਆਪਰੇਸ਼ਨ ਹੋਇਆ। ਚੌਵੀ ਚ ਫਿਰ ਇਸ ਇਸ ਗੋਡੇ ਦਾ ਫਿਰ ਪ੍ਰੋਬਲਮ ਆ ਗਈ ਸੀ, ਫਿਰ ਆਪਰੇਸ਼ਨ ਹੋਇਆ। ਹੁਣ ਪੱਚੀ ਚ ਮੋਢੇ ਤੇ ਸੱਟ, ਮੋਢੇ ਦਾ ਆਪਰੇਸ਼ਨ ਹੋਇਆ, ਮੋਢੇ ਦਾ ਤੇ ਪਿੱਛੇ ਮਸਲ ਦਾ ਆਇਆ। ਜਿਵੇਂ ਦੂਜੇ ਵਾਲਿਆਂ ਨੇ ਫੁੱਲ ਸਪੋਰਟ ਕੀਤੀ, ਗਗਨ, ਈਸ਼ਾ, ਸੀਪਾ, ਇਹ ਬੰਦਿਆਂ ਨੇ ਫੁੱਲ ਸਪੋਰਟ ਕੀਤੀ।
ਸੰਦੀਪ ਬਾਈ ਵਰਗੇ। ਠੀਕ ਆ।
ਬੰਦੇ ਆਪਣੇ ਸ਼ਾਹਕੋਟ ਦੀ ਟੀਮ ਦੇ ਆਪ ਨੂੰ ਹਿੱਸਾ ਦਿੰਦੇ। ਜਦੋਂ ਵੀ ਮੈਚ ਸ਼ਾਹਕੋਟ ਜਿੱਤਦੀ ਸੀ, ਸ਼ਰਨੇ ਤੇ ਨਿੱਕੂ ਬਾਈ ਨੇ ਫੁੱਲ ਸਪੋਰਟ ਕੀਤੀ ਆਪ ਨੂੰ।
ਹੂੰ। ਹੂੰ। ਨਿੱਕੂ ਕਲਿਆਣ ਬਾਈ, ਡੱਗੋ ਰਮਾਣਾ।
ਨਿੱਕੂ ਕਲਿਆਣਾ ਵਾਲਾ ਤੇ ਸ਼ਰਨਾ ਡੱਗੂ ਵਾਲਾ, ਹਾਂ, ਇਹਨਾਂ ਨੇ ਫੁੱਲ ਸਪੋਰਟ।
ਠੀਕ ਹੈ। ਆਪਣੇ ਏਰੀਏ ਦੇ।
ਨਹੀਂ, ਆਪਣੇ ਏਰੀਆ ਕਰਦਾ ਆਪਾਂ, ਅਸੀਂ ਖੇਡੇ ਵੀ ਇਕੱਠੇ, ਯਾਰੀ ਵੀ ਫੁੱਲ ਆ, ਹਨਾ, ਸਾਰੇ ਪਲੇਅਰਾਂ ਦੀ ਕਰਦਾ।
ਹੂੰ। ਹੂੰ।
ਅਸੀਂ ਇੱਜ਼ਤ ਵੀ, ਸਾਡਾ ਫੇਵਰੇਟ ਵੀ ਉਹ ਹੈ sandeep doda, ਹਾਂ।
ਹੂੰ। ਹਾਂ, ਸਹੀ ਹੈ।
ਪਰ ਉਹ ਆਪਦੀ ਜਗ੍ਹਾ ਹਨਾ, ਯਾਰੀ ਦੋਸਤੀ ਆਪਦੀ ਜਗ੍ਹਾ, ਬੰਦਾ ਸਹੀ, ਉਹ ਗਾਈਡ ਵੀ ਸਹੀ ਕਰਦਾ ਤੇ ਸਾਥ ਵੀ ਦਿੰਦਾ, ਪਰ ਸ਼ੋਅ ਆਫ ਜਾਂ ਨਹੀਂ ਕਰਦਾ।
ਹੂੰ। ਸਹੀ ਹੈ। ਹੂੰ। ਸਹੀ ਹੈ। ਹਾਂ।
ਜਿਵੇਂ ਆਪਣੇ
ਹਾਂਜੀ ਬਾਈ, ਆਪਾਂ ਵੀ ਗੱਲ ਕਰਦੇ kabaddi ਆਪਣੀ ਫੈਮਿਲੀ 'ਚ ਹੀ ਸੀ, ਕਿਵੇਂ ਸ਼ੁਰੂ ਕਿਵੇਂ ਕੀਤੀ ਜੀ?
ਨਹੀਂ ਨਹੀਂ ਵੀਰੇ, ਆਪਣੀ ਫੈਮਿਲੀ ਚ ਨਹੀਂ ਸੀ ਯਾਰ। ਪਹਿਲਾਂ ਅਸੀਂ ਦਿੱਲੀ ਰਹਿੰਦੇ ਸੀ, ਦਿੱਲੀ ਤੋਂ ਆ ਕੇ ਇੱਥੇ ਪਹਿਲਾਂ ਪੜ੍ਹਨ ਪੜ੍ਹਨ ਲੱਗ ਗਏ, ਉਦੋਂ ਬਾਅਦ ਗਰਾਊਂਡ ਜਾਣ ਲੱਗ ਗਏ, ਇੱਦਾਂ ਹੀ ਬਸ ਦੋ ਹਜ਼ਾਰ ਦਸ 'ਚ ਖੇਡਣ ਲੱਗ ਗਏ।
ਠੀਕ ਹੈ ਬਾਈ। ਠੀਕ ਹੈ।
ਹਾਂਜੀ।
ਨਹੀਂ, ਕਿਵੇਂ ਵਜਨੀ ਸ਼ੁਰੂ ਕੀਤੀ ਫਿਰ ਵੀ ਕਿੰਨੀ ਕੁ?
ਨਹੀਂ, ਵਜਣੀ ਨਹੀਂ, ਆਪਾਂ ਪਹਿਲਾਂ ਪਿੰਡ ਕੈਂਪ ਲੱਗਿਆ ਸੀ ਆਪਣਾ ਸੇਵਾ ਸਿੰਘ ਸੇਖੋਂ ਦਾ, ਮਚਾਕੀ ਵਾਲਿਆਂ ਦਾ, ਤੇ ਉਸ ਤੋਂ ਬਾਅਦ ਲਾਲੇ ਬਾਈ ਦਾ ਲੱਗਿਆ ਸੀ ਅਗਲੇ ਸਾਲ ਗਿਆਰਾਂ ਤੇ ਬਾਰਾਂ 'ਚ ਮੈਂ ਬਾਈ ਕੋਲ ਉੱਥੇ ਲਾਇਆ ਕੋਚ ਸਾਹਿਬ ਕੋਲੇ, ਮਦਨ ਲਾਲ ਕੋਲੇ ਡੀ ਏ ਵੀ।
ਠੀਕ ਹੈ। ਠੀਕ ਹੈ। ਠੀਕ ਹੈ।
ਬਾਰਾਂ 'ਚ ਉੱਥੇ ਮੈਂ ਸਾਲ ਡੇਢ ਸਾਲ ਮੈਂ ਤੇ ਵਿੱਕੀ ਹਰੀਕੇ ਵਾਲਾ ਸੀ, ਤੇ ਉੱਥੋਂ ਫਿਰ ਪ੍ਰੋਪਰ ਖੇਡੇ। ਵੇਟ ਤਾਂ ਮੇਰੇ ਖਿਆਲ ਸੱਤਰ ਪਝੱਤਰ ਦਾ ਹੈ, ਦੋ ਕੁ ਮੈਚ ਖੇਡੇ, ਸਿੱਧੀ ਓਪਨ ਹੀ ਖੇਡੀ।
ਪਝੱਤਰ ਨਹੀਂ ਖੇਡੀ।
ਪਝੱਤਰ ਦੇ ਇੱਕ ਦੋ ਮੈਚ ਜਿਵੇਂ ਨਾਲ ਬੰਦਾ ਚਲਾ ਜਾਂਦਾ ਪਲੇਅਰਾਂ ਦੇ, ਸਾਡੇ ਪਿੰਡ ਦੀ ਟੀਮ ਸੀ, ਉਹ ਖੇਡਦੇ ਹੁੰਦੇ, ਉਹਨਾਂ ਨਾਲ ਚਲਾ ਜਾਂਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਵੱਧ ਤੋਂ ਵੱਧ ਦੋ ਤਿੰਨ ਖੇਡੇ ਹੋਣੇ, ਬਾਹਲੇ ਨਹੀਂ।
ਫਿਰ ਓਪਨ ਸਟਾਰਟ ਕਰ ਦਿੱਤੀ। ਓਪਨ ਫਿਰ ਬਈ ਪਹਿਲਾਂ ਟੀਮ ਸੀ ਪਿੰਡ ਦੀ?
ਪਿੰਡ ਦੇ ਮੁੰਡੇ ਖੇਡਦੇ ਸੀ ਪਹਿਲਾਂ, ਤੇ ਉਹਨਾਂ ਦੇ ਨਾਲ ਖੇਡਣ ਖੂਡਣ ਜਾ ਵੜਦੇ, ਤੇ ਉਹ ਤੋਂ ਬਾਅਦ ਮੈਂ ਅੱਡ ਜਿਵੇਂ ਟੀਮਾਂ ਬਾਰਾਂ ਤੇ ਤੇਰਾਂ 'ਚ ਮੈਂ ਅੱਡ ਖੇਡਣ ਲੱਗ ਗਿਆ, ਜਿਵੇਂ ਟੀਮਾਂ ਬਾਹਰਲੀਆਂ ਟੀਮਾਂ 'ਚ ਵਧੀਆ ਹੋ ਗਏ।
ਠੀਕ ਹੈ। ਠੀਕ ਹੈ।
ਉਦੋਂ ਅਸੀਂ ਪਿੰਡ ਬਣਾਈ ਸੀ ਟੀਮ, ਪਾਲਾ ਖੜਾਇਆ, ਉਦੋਂ ਟਰੈਕਟਰ ਜਿੱਤਿਆ ਸੀ ਪਾਲੇ ਨੇ ਵਰਲਡ ਕੱਪ। ਪਾਲਾ ਤੇਰਾਂ 'ਚ ਤੇਰਾਂ 'ਚ ਖੇਡਿਆ ਸੀ।
ਉਹ ਤੇਰਾਂ ਦੀ ਗੱਲ ਆ।
ਹਾਂ, ਤੇਰਾਂ ਦੀ ਗੱਲ ਹੈ, ਡਾਕਟਰ ਤੇ ਪਾਲਾ ਖੇਡੇ ਸੀ।
ਠੀਕ ਹੈ।
ਹਾਂ
ਉਦੋਂ ਵੀ ਪਿੰਡ ਦੀ ਟੀਮ ਹੀ ਬਣਦੀ ਸੀ ਨਾ ਜਦੋਂ?
ਹਾਂ, ਪਿੰਡ ਦੀ ਬਣੀ ਸੀ ਉਦੋਂ ਟੀਮ, ਸਾਡੇ ਹੈਗੇ ਸੀ ਤਿੰਨ ਚਾਰ ਪਲੇਅਰ ਪਿੰਡ ਦੇ।
ਠੀਕ ਹੈ। ਨਹੀਂ, ਉਦੋਂ ਬਾਅਦ ਪਹਿਲਾਂ ਬਈ ਜਿਵੇਂ ਦਸ ਤੋਂ ਲੈ ਕੇ ਤੇਰਾਂ ਚ ਫਿਰ ਉਹ ਸਟਰਗਲ ਸੀ ਜਿਹੜਾ ਉਹ ਫਿਰ।
ਉਹ ਸਟਰਗਲ ਜਿਵੇਂ ਇੱਦਾਂ ਮਿਹਨਤ, ਜਿਵੇਂ ਨੌਲੇਜ ਆਪਾਂ ਨੂੰ kabaddi ਬਾਰੇ ਨੌਲੇਜ ਹੈ ਨਹੀਂ ਸੀ ਇੰਨੀ, ਜਿਵੇਂ ਕੋਈ ਦੱਸਦਾ ਸੀ ਉਵੇਂ ਆਪਾਂ ਮਿਹਨਤ ਲਾਉਂਦੇ।
ਠੀਕ ਹੈ।
ਉੱਥੇ ਮਿਹਨਤ ਬਹੁਤ ਲਾਈ ਹੈ, ਮੇਰਾ ਤਿੰਨ ਚਾਰ ਸਾਲ ਫੁੱਲ ਮਿਹਨਤ ਲਾਈ ਹੈ।
ਠੀਕ ਹੈ।
ਤੁਹਾਨੂੰ ਪਤਾ ਕੋਚ ਮਦਨ ਲਾਲ ਕਿੱਦਾਂ ਮਿਹਨਤ ਲਵਾਉਂਦੇ ਆ, ਮਿਹਨਤ ਵਧੀਆ, ਬਾਬੇ ਦੀ ਕਿਰਪਾ ਨਾਲ ਸੈੱਟ ਆ ਅਤੇ ਬਸ ਸੱਟਾਂ ਪੇਟਾਂ ਥੋੜ੍ਹੀਆਂ ਜਿਹੀਆਂ ਵੱਧ ਵੱਜਦੀਆਂ।
ਹਾਂ, ਸੱਟਾਂ ਪੇਟਾਂ ਨਹੀਂ ਫਿਰ ਬਈ ਉਦੋਂ ਟੀਮ ਪਿੰਡ ਦੀ ਫਿਰ ਜਿਵੇਂ ਹੁਣ ਨਵੇਂ ਪਲੇਅਰ ਖੇਡਦੇ ਆ ਕਈ ਹੈ ਨਾ, ਕਈ ਪਿੰਡਾਂ ਦੀਆਂ ਟੀਮਾਂ ਨਹੀਂ ਫਿਰ ਜਿਵੇਂ ਇੱਕ ਪਲੇਅਰ ਖੇਡ ਲੈਂਦਾ, ਟੀਮ ਮਿਲਦੀ ਨਹੀਂ ਖੇਡਣ ਵਾਸਤੇ ਉਹਨਾਂ ਨੂੰ, ਉਹ ਸਟਰਗਲ ਦੀ ਗੱਲ ਕਰਦੇ ਫਿਰ ਉਹ ਤੁਸੀਂ ਕਿਸੇ ਬਾਹਰ ਦੀ ਟੀਮ 'ਚ ਕਿਵੇਂ?
ਹਾਂਜੀ। ਨਹੀਂ ਨਹੀਂ, ਆਪਾਂ ਜਦੋਂ ਪਿੰਡ ਦੀ ਟੀਮ 'ਚ ਹੀ ਖੇਡੇ ਹਾਂ ਵਧੀਆ, ਜਿਵੇਂ ਹੁਣ ਜੱਫੇ ਲਾਉਣ ਲੱਗ ਗਏ ਜਿਵੇਂ ਹੈ ਨਾ, ਗਾਂਹ ਦੀ ਗਾਂਹ ਕੋਈ ਟੀਮ ਪੁੱਛ ਲੈਂਦਾ, ਇੱਦਾਂ ਖੇਡੀ ਗਏ, ਇੱਦਾਂ ਹੀ ਅੱਗੇ ਵੱਧਦੇ ਵਧੀ ਗਏ ਹੌਲੀ ਹੌਲੀ।
ਹੂੰ। ਠੀਕ ਠੀਕ ਹੈ।
ਹਾਂ,
ਫਿਰ ਤੇਰਾਂ ਜਾ ਕੇ ਜਦੋਂ ਤੁਹਾਨੂੰ ਉਹ ਕਿਹੜੇ ਸਾਲ ਜਦੋਂ ਤੁਸੀਂ ਵੀ ਆਏ ਜੇ ਵੀ ਠੀਕ ਆ ਵੀ ਹੁਣ ਨਾ ਹੋ ਗਿਆ monu kotbhai ਦਾ ਨਾ ਵੀ?
ਚੌਦਾਂ ਪੰਦਰਾਂ 'ਚ ਵਧੀਆ ਹੋ ਗਈ ਫੁੱਲ। ਮੈਂ ਇੱਧਰ ਲੁਧਿਆਣੇ ਲੁਧਿਆਣੇ ਖੇਡਣ ਲੱਗ ਗਿਆ ਸੀ, ਬਾਈ ਸੁਖਵੀਰ ਸਰਾਵਾਂ ਨਾਲ ਵੀ ਖੇਡੇ ਬਹੁਤ ਮੈਚ ਅਸੀਂ।
ਠੀਕ ਹੈ।
ਮੈਂ ਇੱਧਰ ਖੇਡੇ ਪੰਦਰਾਂ 'ਚ, ਪੰਦਰਾਂ 'ਚ ਪਤਾ ਨਹੀਂ ਸੋਲਾਂ 'ਚ ਮੈਚ ਹੋਇਆ ਜੀ ਇੱਥੇ, ਦੂਜਾ ਕੀ ਕਹਿੰਦੇ ਆ, ਫਿਲੌਰ ਕੋਲੇ ਕਿਹੜਾ ਪਿੰਡ ਆ, ਬਹੁਤ ਬੜੇ ਪਿੰਡ, ਉੱਥੇ ਆਲ ਓਪਨ ਸੀ।
ਠੀਕ ਹੈ ਜੀ।
ਬਾਈ ਸੁਖਵੀਰ ਅਤੇ ਬਾਈ ਤਰਨਜੋਤਾਂ ਵਾਲਾ ਪ੍ਰਮੋਟਰ ਜਿਹੜੇ, ਉਹਨਾਂ ਨੇ ਟੀਮ ਬਣਾਈ ਸੀ, ਮੈਂ ਉਹਨਾਂ ਵੱਲੋਂ ਖੇਡਿਆ ਸੀ ਉੱਥੇ, ਬੈਸਟ ਸੀ ਉੱਥੇ, ਮੈਂ ਮੋਟਰਸਾਈਕਲ ਸੀ ਬੈਸਟ ਨੂੰ ਪੰਦਰਾਂ 'ਚ।
ਠੀਕ ਹੈ। ਠੀਕ ਠੀਕ ਹੈ। ਠੀਕ ਹੈ।
ਅਤੇ ਉਸ ਤੋਂ ਬਾਅਦ ਬਸ ਇੱਦਾਂ ਹੀ ਚੱਲਦੇ ਗਏ।
ਉਦੋਂ ਬਾਅਦ ਨਾ ਠੀਕ ਹੈ। ਘਰੋਂ ਫਿਰ ਬਈ ਸੀ ਸਪੋਰਟ ਫੈਮਿਲੀ ਦੇ?
ਘਰੋਂ ਫੈਮਿਲੀ ਦੀ ਸਪੋਰਟ ਕਰਕੇ ਖੇਡੀ ਜਾਂਦੇ, ਬਹੁਤ ਸਪੋਰਟ ਆ, ਹੱਦੋਂ ਵੱਧ ਆ।
ਠੀਕ ਹੈ। ਠੀਕ ਹੈ।
ਹਾਂ,
ਹੋਰ ਬਈ ਉਦੋਂ ਫਿਰ ਕਿਹੜੀਆਂ ਕਿਹੜੀਆਂ ਟੀਮਾਂ 'ਚ ਖੇਡੇ ਸੀ ਉਦੋਂ?
ਉਹ ਮੈਂ ਜੋਧਾਂ 'ਚ ਵੀ ਖੇਡਿਆ, ਸਰਾਂ ਸਰਾਵਾਂ 'ਚ ਖੇਡਿਆ ਅਤੇ ਦੂਦੇ 'ਚ ਦੋਦੇ 'ਚ ਵੀ ਖੇਡਿਆ ਮੈਚ, ਥਾਂਦੇ ਵਾਲਾ ਹੋ ਗਿਆ, ਅਤੇ ਇੱਦਾਂ ਸਾਰੇ ਟੀਮਾਂ 'ਚ ਮੈਂ ਦੜਬੇ 'ਚ ਵੀ ਖੇਡਿਆ ਖੁਸ਼ੀ ਬਾਈ ਵਰਗਿਆਂ ਨਾਲ।
ਹੂੰ। ਠੀਕ ਹੈ। ਠੀਕ ਹੈ।
ਅਤੇ ਹੋਰ ਜਿਵੇਂ ਹੋਰ ਟੀਮਾਂ ਹੁਣ ਉਦੋਂ ਕਿਹੜੇ ਕਿਹੜੇ ਉਹ ਯਾਦ ਨਹੀਂ, ਬਸ ਇੰਨੀਆਂ ਟੀਮਾਂ ਯਾਦ ਆ।
ਹਾਂ, ਅਕੈਡਮੀ 'ਚ ਵੀ ਖੇਡੇ ਹੋ ਬਈ ਤੁਸੀਂ ਫਿਰ?
ਹਾਂ, ਅਕੈਡਮੀ 'ਚ ਮੈਂ ਢੱਲਾਂ 'ਚ ਖੇਡਿਆ ਦੋ ਸਾਲ ਅਤੇ ਇੱਕ ਬਾਈ ਤਰਨਜੋਤ ਨੇ ਬਣਾਈ ਸੀ ਅਕੈਡਮੀ, ਸਾਲ ਉੱਧਰ ਖੇਡਿਆ।
ਠੀਕ ਹੈ। ਠੀਕ ਹੈ।
ਅਤੇ ਉਸ ਤੋਂ ਬਾਅਦ ਡੀ ਏ ਵੀ 'ਚ ਦੋ ਹਜ਼ਾਰ ਵੀਹ 'ਚ, ਡੀ ਏ ਵੀ ਕਲੱਬ ਜਲੰਧਰ, ਲੱਛਰ ਬਲਾ ਬ੍ਰਦਰ ਉਹਨਾਂ ਦੀ, ਉਹਨਾਂ ਵੱਲੋਂ ਖੇਡਿਆ ਮੈਂ।
ਠੀਕ ਠੀਕ ਹੈ। ਠੀਕ ਹੈ। ਬਾਹਰ ਬਈ ਫਿਰ ਕੈਨੇਡਾ ਟੂਰ ਕਿਹੜੇ ਸਾਲ 'ਚ ਲੱਗਿਆ ਸੀ?
ਮੈਂ ਅਠਾਰਾਂ 'ਚ ਗਿਆ ਸੀ।
ਅਠਾਰਾਂ 'ਚ?
ਹਾਂ, ਅਠਾਰਾਂ 'ਚ ਗਿਆ।
ਕੈਨੇਡਾ ਹੀ ਗਏ ਹੋ?
ਮੈਂ ਮਲੇਸ਼ੀਆ ਗਿਆ ਸਤਾਰਾਂ 'ਚ, ਅਠਾਰਾਂ 'ਚ ਕੈਨੇਡਾ ਗਿਆ, ਉੱਨੀ 'ਚ ਇੰਗਲੈਂਡ ਦੀ ਗੱਲ ਹੋਈ ਸੀ ਅਤੇ ਉਦੋਂ ਫਿਰ ਟੈਸਟਾਂ ਟੂਸਟਾਂ ਦਾ ਰੌਲਾ ਸੀ।
ਠੀਕ ਹੈ। ਠੀਕ ਹੈ।
ਹਾਂ, ਤਾਂ ਕਰਕੇ ਉਦੋਂ ਪਲੇਅਰ ਗਏ ਨਹੀਂ।
ਠੀਕ
ਨਾ ਹੀ ਮੇਰੇ ਖਿਆਲ ਉੱਨੀ 'ਚ ਕੈਨੇਡਾ ਦੇ ਵੀ ਮੈਚ ਨਹੀਂ ਹੋਏ, ਲੋਕਲ ਪਲੇਅਰਾਂ ਦੇ ਮੈਚ ਹੋਏ ਸੀ, ਇੱਧਰੋਂ ਇੰਡੀਆ 'ਚੋਂ ਗਿਆ ਨਹੀਂ ਸੀ ਕੋਈ, ਅਤੇ ਜਿਨ੍ਹਾਂ ਦੇ ਵੀਜ਼ੇ ਵੂਜ਼ੇ ਲੱਗੇ ਹੋਏ ਸੀ ਪਹਿਲਾਂ, ਉਹ ਹੀ ਗਏ।
ਠੀਕ। ਠੀਕ। ਨਾਮਾਂ ਦੀ ਗੱਲ ਕਰੀਏ ਵੀ ਨਾਮ ਕੀ ਜਿੱਤ ਲਿਆ ਹੁਣ ਤੱਕ?
ਮੈਂ ਗਿਆਰਾਂ ਬਾਰਾਂ ਮੋਟਰਸਾਈਕਲ ਜਿੱਤ ਲਏ ਅਤੇ ਐਲ ਸੀ ਡੀਆਂ ਹੋਣਗੀਆਂ ਅੱਠ ਨੌ ਹੋਣਗੀਆਂ ਅਤੇ ਵਾਸ਼ਿੰਗ ਮਸ਼ੀਨਾਂ ਅਤੇ ਫਰਿੱਜ ਬਸ ਇਹ 'ਚ, ਬਾਕੀ ਕੈਸ਼ ਕੈਂਠਾ ਜਿੱਤਿਆ ਇੱਕ ਇੱਧਰ ਮਾਝੇ 'ਚੋਂ ਅਤੇ ਬਸ ਇਹ ਚੀਜ਼ਾਂ ਜਿੱਤੀਆਂ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ।
ਹੁਣ ਫਿਰ ਬਈ ਸੱਟ ਲੱਗ ਗਈ ਸੀ ਨਾ ਪਿਛਲੇ ਸਾਲ ਤਾਂ?
ਸੱਟ ਮੇਰੇ ਇੱਕੀ 'ਚ ਸੱਟ ਲੱਗੀ ਸੀ, ਫਿਰ ਬਾਈ 'ਚ ਆਪਰੇਸ਼ਨ ਗਲਤ ਹੋ ਗਿਆ ਗੋਡੇ ਦਾ, ਬਾਈ 'ਚ ਆਪਰੇਸ਼ਨ ਹੋਇਆ, ਫਿਰ ਤੇਈ 'ਚ ਦੂਜੇ ਗੋਡੇ ਦੀ ਪ੍ਰੋਬਲਮ, ਉਹਦਾ ਆਪਰੇਸ਼ਨ ਹੋਇਆ, ਚੌਵੀ 'ਚ ਫਿਰ ਇਸ ਇਸ ਗੋਡੇ ਦਾ ਫਿਰ ਪ੍ਰੋਬਲਮ ਆ ਗਈ ਸੀ, ਫਿਰ ਆਪਰੇਸ਼ਨ ਹੋਇਆ।
ਠੀਕ ਹੈ।
ਹੁਣ ਪੱਚੀ 'ਚ ਮੋਢੇ 'ਤੇ ਸੱਟ, ਮੋਢੇ ਦਾ ਆਪਰੇਸ਼ਨ ਹੋਇਆ, ਮੋਢੇ ਦਾ ਅਤੇ ਪਿੱਛੇ ਮਸਲ ਦਾ, ਛੇ ਆਪਰੇਸ਼ਨ ਹੋਏ।
ਠੀਕ। ਨਹੀਂ ਫਿਰ ਬਈ ਐਂ ਦਿਲ ਨਹੀਂ ਟੁੱਟਦਾ ਜਦੋਂ ਐਂ ਜਿਵੇਂ ਜਾਂ?
ਦਿਲ ਤਾਂ ਟੁੱਟਦਾ ਬਈ, ਕੀ ਕਰੀਏ, ਆਪਣਾ ਰੁਜ਼ਗਾਰ ਹੈ, ਕੰਮ ਗੇਮ ਆਪਣੀ, ਅਤੇ ਇਹਦੇ ਨਾਲ ਪਿਆਰ ਬਹੁਤ ਆ, ਛੱਡ ਵੀ ਨਹੀਂ ਸਕਦੇ ਹੈ ਨਾ।
ਹੂੰ। ਹਾਂ।
ਚੱਲੀ ਜਾਂਦੇ ਬਸ, ਮਿਹਨਤ ਲਾ ਲਈ ਦੀ, ਉੱਠ ਖੜ੍ਹਦੇ ਹਾਂ
ਹੂੰ।
ਇਹਦੇ ਨਾਲ, ਨਾਲ ਇਹਨਾਂ ਨਾਲ ਪਿੱਛੇ ਖੜ੍ਹੇ ਹੁੰਦੇ।
ਫਿਰ ਬਈ ਕਹਿੰਦੀ ਘਰੇ ਵੀ ਜਿਵੇਂ ਇੰਨੀਆਂ ਸੱਟਾਂ ਲੱਗੀਆਂ ਸੀ ਇੱਕੀ ਤੋਂ ਲੈ ਕੇ ਆਪਰੇਸ਼ਨ ਹੀ।
ਨਹੀਂ, ਆਪਣੇ ਡੈਡੀ ਦੀ ਫੁੱਲ ਸਪੋਰਟ ਹੈ, ਡੈਡੀ ਕਹਿੰਦੇ ਕੋਈ ਨਹੀਂ, ਸੱਟਾਂ ਸੁੱਟਾਂ ਇਲਾਜ ਕਰਾਂਗੇ ਆ, ਇਹ ਤਾਂ ਜ਼ਿੰਦਗੀ ਦਾ ਹਿੱਸਾ, ਚੰਗੇ ਮਾੜੇ ਦਿਨ ਆਉਂਦੇ ਰਹਿੰਦੇ।
ਠੀਕ ਹੈ। ਹੂੰ।
ਮਾਤਾ ਕਰਦੀ, ਮਾਤਾ ਕਹਿੰਦੀ ਛੱਡ ਦੋ, ਬਹੁਤ ਸੱਟਾਂ ਖਾ ਲਈਆਂ, ਗਾਂਹ ਔਖਾ ਹੋ ਜਾਣਾ।
ਹਾਂ। ਹਾਂ, ਮਾਵਾਂ ਫਿਰ ਕਰਦੀਆਂ ਨੇ।
ਮਾਵਾਂ ਨੂੰ ਹੁੰਦੀ ਹੈ ਟੈਨਸ਼ਨ ਹੁੰਦੀ ਹੈ। ਨਹੀਂ, ਆਪਣੇ ਬਾਪੂ ਦੀ ਫੁੱਲ ਸਪੋਰਟ ਆ,
ਠੀਕ। ਨਹੀਂ ਫਿਰ ਸਪੋਰਟ ਹੀ ਬਈ ਨਾਲ।
ਉਹਨਾਂ ਕਰਕੇ ਮੈਂ ਦੁਬਾਰਾ ਉੱਠ ਖੜ੍ਹਦਾ।
ਹੂੰ। ਸਹੀ ਹੈ ਬਈ।
ਹੁਣ ਮੈਨੂੰ ਚਾਰ ਸਾਲ ਹੋ ਗਏ ਮੰਜੇ 'ਤੇ ਪਏ ਨੂੰ, ਇੱਕੀ ਤੋਂ ਲੈ ਕੇ ਚੌਵੀ ਪੱਚੀ 'ਚ ਵੀ ਹੁਣ ਮੈਂ ਅੱਠ ਨੌ ਮਹੀਨੇ ਹੋ ਗਏ ਆਪਰੇਸ਼ਨ ਨੂੰ ਮੋਢੇ, ਹੁਣ ਖੇਡਣ ਲੱਗਿਆ।
ਹੂੰ। ਠੀਕ ਹੈ।
ਹੁਣ ਤਿੰਨ ਚਾਰ ਮੈਚ ਹੀ ਖੇਡੇ, ਹੌਲੀ ਹੌਲੀ ਅਜੇ ਉਵੇਂ ਫਿੱਟ ਤਾਂ ਨਹੀਂ ਜਿਵੇਂ ਪਹਿਲਾਂ ਸੀ, ਡਰ ਬਹਿ ਜਾਂਦਾ ਮਨ 'ਚ ਥੋੜ੍ਹਾ ਜਿਹਾ।
ਹੂੰ।
ਬਹੁਤ ਮਹੀਨੇ ਡੇਢ ਮਹੀਨੇ ਤੱਕ ਬਾਬਾ ਵਾਹਿਗੁਰੂ ਕਿਰਪਾ ਰੱਖੇ, ਪਹਿਲਾਂ ਵਾਲੀ ਪੋਜੀਸ਼ਨ 'ਚ ਆਉਣੇ ਆ।
ਸਹੀ ਹੈ। ਜਦੋਂ ਬਈ ਤੁਸੀਂ ਵੀ ਆਪਣੇ ਸੱਟ ਲੱਗ ਜਾਂਦੀ ਹੈ ਨਾ, ਆਪਾਂ ਕਿਉਂਕਿ ਪੰਜਾਬੀ ਕਹਿ ਕੇ ਮੰਜੇ ਤੇ ਪੈ ਗਏ, ਉਦੋਂ ਫਿਰ ਬੰਦਿਆਂ ਦੀ ਕਿਹੜੇ ਕਿਹੜਿਆਂ ਦੀ ਸਪੋਰਟ ਸੀ ਵੀ ਕਰਦੇ ਆ ਸਪੋਰਟ ਬੰਦੇ ਕਿ ਨਹੀਂ ਕਰਦੇ ਬਈ?
ਹਾਂਜੀ। ਨਹੀਂ, ਪਿੰਡ 'ਚੋਂ ਤਾਂ ਬਈ ਆਪਣੇ ਕੋਈ ਇੰਨੀ ਸਪੋਰਟ ਨਹੀਂ ਹੈ ਨਾ, ਪਿੰਡ 'ਚ ਹੈ ਨਹੀਂ ਜਮਾਂ ਹੀ।
ਹੈ ਨਹੀਂ।
ਆਪਣੇ ਜਿਵੇਂ ਏਰੀਏ ਦੇ ਪਲੇਅਰ ਸਾਰਿਆਂ ਨੇ ਮੈਨੂੰ ਗੋਡੇ ਦਾ ਆਪਰੇਸ਼ਨ ਹੋਇਆ, ਪਹਿਲਾਂ ਤਾਂ ਜਦੋਂ ਆਪਰੇਸ਼ਨ ਹੋਇਆ ਉਦੋਂ ਮੇਰੇ ਪ੍ਰਮੋਟਰਾਂ ਨੇ ਕਰਾਇਆ, ਡੀ ਏ ਵੀ ਵਾਲਿਆਂ ਨੇ।
ਠੀਕ ਹੈ ਬਈ।
ਹਾਂ, ਉਹ ਥੋੜ੍ਹਾ ਜਿਹਾ ਆਪਰੇਸ਼ਨ ਗਲਤ ਹੋ ਗਿਆ ਡਾਕਟਰ ਦੀ ਲਾਪਰਵਾਹੀ ਕਰਕੇ, ਅਤੇ ਉਸ ਤੋਂ ਬਾਅਦ ਬਠਿੰਡੇ ਕਰਾਇਆ, ਜਿਵੇਂ ਦੂਜੇ ਵਾਲਿਆਂ ਨੇ ਫੁੱਲ ਸਪੋਰਟ ਕੀਤੀ, ਗਗਨ, ਈਸ਼ਾ, ਸੀਪਾ, ਇਹ ਬੰਦਿਆਂ ਨੇ ਫੁੱਲ ਸਪੋਰਟ ਕੀਤੀ।
ਸੰਦੀਪ ਬਾਈ ਵਰਗੇ। ਠੀਕ ਆ।
ਬੰਦੇ ਆਪਣੇ ਸ਼ਾਹਕੋਟ ਦੀ ਟੀਮ 'ਚ ਇਹ ਆਪ ਨੂੰ ਹਿੱਸਾ ਦਿੰਦੇ, ਜਦੋਂ ਵੀ ਮੈਂ ਸ਼ਾਹਕੋਟ ਜਿੱਤਦੀ ਸੀ, ਸ਼ਰਨੇ ਅਤੇ ਨਿੱਕੂ ਬਾਈ ਨੇ ਫੁੱਲ ਸਪੋਰਟ ਕੀਤੀ ਆਪ ਨੂੰ, ਨਿੱਕੂ ਕਲਿਆਣਾ ਵਾਲਾ ਅਤੇ ਸ਼ਰਨਾ ਡੱਗੂ ਵਾਲਾ, ਹਾਂ, ਇਹਨਾਂ ਨੇ ਫੁੱਲ ਸਪੋਰਟ ਕੀਤੀ।
ਹੂੰ। ਹੂੰ। ਨਿੱਕੂ ਕਲਿਆਣ ਬਾਈ। ਡੱਗੋ ਰਮਾਣਾ। ਠੀਕ ਹੈ ਬਈ।
ਆਪਣਾ ਡਾਕਟਰ ਹਿੰਦੂਆ ਮੁੰਡਾ, ਉਹ ਕੈਨੇਡਾ, ਉਹ ਫੁੱਲ ਸਪੋਰਟ ਕਰਦਾ, ਜਾਂ ਆਪਣੇ ਟੀਮ ਦੇ ਪਲੇਅਰ ਆ, ਹਾਂ, ਜਾਂ ਇਹ ਹਿੰਮਤਪੁਰੇ ਵਾਲਾ ਮੋਟਾ ਇਹ ਹਾਂ।
ਠੀਕ ਆ। ਠੀਕ। ਸਹੀ ਹੈ। ਠੀਕ ਹੈ।
ਬਾਕੀ ਆਪਣੇ ਇੰਨਾ ਹੈ ਨਹੀਂ ਕਿਸੇ ਨਾਲ ਹੈ ਨਾ, ਬਾਕੀ ਮੇਨ ਮੇਨ ਆਪਾਂ ਨਾ ਹੀ ਬੜਾ ਕਿਸੇ ਨੂੰ ਉਹ ਕਰਦੇ ਹਾਂ, ਆਪਦੇ ਬੰਦੇ ਬਸ ਫੈਮਿਲੀ ਤੌਰ 'ਤੇ ਵਰਤਦੇ ਹਾਂ ਆਪਾਂ, ਗੇਮ ਤੌਰ 'ਤੇ ਨਹੀਂ ਵਰਤਦੇ।
ਹੂੰ।
ਗੇਮ ਤਾਂ ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਬੰਦੇ ਤਾਂ, ਜਿਹੜਾ ਬੰਦਾ ਫੈਮਿਲੀ ਤੌਰ 'ਤੇ ਵਰਤਦਾ ਉਹਦੇ ਨਾਲ ਵਰਤੋ।
ਆਉਂਦੇ ਰਹਿੰਦੇ ਆ ਬਈ। ਠੀਕ।
ਜਿਵੇਂ ਬਈ ਆਪਣੇ ਹੁਣ ਤੁਹਾਨੂੰ ਵੱਧ ਕਿਹੜੇ ਇਲਾਕੇ 'ਚ ਵਧੀਆ ਖੇਡ ਕੇ ਲੱਗਦਾ, ਜਿਵੇਂ ਮਾਝਾ ਹੋ ਗਿਆ ਜਾਂ ਦੁਆਬਾ, ਇੱਕ ਆਪਣਾ ਮਾਲਵਾ ਹੋ ਗਿਆ ਵੀ?
ਨਹੀਂ, ਆਪਣਾ ਗੇਮ ਹੈ ਨਾ, ਖੇਡਣਾ ਤਾਂ ਸਾਰੇ ਕਿਤੇ ਪੈਂਦਾ, ਪਰ ਮੈਂ ਇੱਧਰ ਲੁਧਿਆਣਾ ਜਲੰਧਰ ਏਰੀਆ ਵਧੀਆ ਲੱਗਦਾ ਖੇਡਣਾ, ਟਾਈਮ ਟੇਬਲ ਦੇ ਹਿਸਾਬ ਨਾਲ ਮੈਚ ਹੁੰਦੇ ਹਨਾ।
ਹਾਂ ਯਾਰ। ਹੂੰ। ਠੀਕ ਹੈ। ਹੂੰ।
ਬਾਕੀ ਆਲ ਓਪਨ ਮਾਝੇ 'ਚ ਵੀ ਆਲ ਓਪਨ ਹੁੰਦੀ ਹੈ ਜਾਂ ਸ਼ੋਅ ਮੈਚ ਹੁੰਦਾ, ਵਧੀਆ ਬੰਦਾ ਛੇਤੀ ਟਾਈਮ ਟੇਬਲ ਦੇ ਹਿਸਾਬ ਨਾਲ ਉੱਥੇ ਮੈਚ ਖੇਡ ਕੇ ਘਰੇ ਆ ਕੇ ਖੁਰਾਕ ਪਾਣੀ ਖਾ ਲੈਂਦਾ। ਇੱਥੇ ਹੁਣ ਆਪਣੇ ਮਾਲਵੇ 'ਚ ਪਤਾ ਅੱਸੀ ਅੱਸੀ ਸੌ ਸੌ ਟੀਮਾਂ ਹੋ ਜਾਂਦੀਆਂ, ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਬੰਦਾ ਚੌਦਾਂ ਪੰਦਰਾਂ ਘੰਟੇ ਖੇਡਣਾ ਜਾਂ ਬੈਠਣਾ ਔਖਾ ਹੋ ਜਾਂਦਾ, ਖਾਧਾ ਪੀਤਾ ਨਹੀਂ ਜਾਂਦਾ ਕੋਈ।
ਸਹੀ ਹੈ। ਹੂੰ। ਸਹੀ ਹੈ।
ਉੱਥੇ ਬੰਦੇ ਨੂੰ ਹੁਣ ਖੁਰਾਕ ਵਗੈਰਾ ਵਧੀਆ ਖਾ ਲੈਂਦਾ, ਮਿਹਨਤ ਲਾ ਲੈਂਦਾ ਆਪਦੀ। ਇੱਥੇ ਹੁਣ ਰਾਤ ਦੇ ਐ ਨਹੀਂ ਪਤਾ ਤਿੰਨ ਵੱਜਣਗੇ, ਚਾਰ ਵੱਜਣਗੇ।
ਸਹੀ ਹੈ।
ਹਾਂ ਹਾਂ ਥੋੜ੍ਹੀ ਕਮੀ ਆਪਣੇ ਮਾਲਵੇ, ਜਿਵੇਂ ਸ਼ੋਅ ਮੈਚ ਵਗੈਰਾ ਹੁਣ ਪਲੇਅਰ ਵਧੀਆ ਉੱਠਣ ਨਵੇਂ, ਹੁਣ ਨਵਿਆਂ ਨੂੰ ਮੌਕਾ ਨਹੀਂ ਮਿਲਦਾ, ਇੱਕ ਸੱਟਾਂ ਵੱਜਦੀਆਂ, ਕੋਈ ਸਪੋਰਟ ਨਹੀਂ ਕਰਦਾ।
ਲੇਟ ਸ਼ੁਰੂ ਹੁੰਦੇ ਆਪਣੇ ਮੈਚ ਹੈ ਨਾ। ਹੂੰ। ਸਹੀ ਸਹੀ। ਉਹ ਵੀ ਸਪੋਰਟ ਆਪਣੇ ਮਾਲਵੇ, ਜਿਵੇਂ ਆਪਣੇ ਆਹ ਖਾਸ ਕਰਕੇ ਜਿਵੇਂ ਆਪਣੇ ਬਠਿੰਡੇ ਜਾਂ ਵੀ ਮਾਨਸਾ ਲਾ ਲਈਏ, ਮੁਕਤਸਰ ਲੱਗ ਕੇ ਹਨਾ, ਇੱਧਰ ਇੱਧਰ ਥੋੜ੍ਹੀ ਜਿਹੀ ਆਪਣੇ ਪਲੇਅਰ ਉੱਠਦੇ ਵੀ ਘੱਟ ਆ।
ਹੂੰ
ਇਹਦਾ ਤੁਸੀਂ ਕੀ ਕਾਰਨ ਮੰਨਦੇ ਤੁਸੀਂ?
ਪਲੇਅਰ ਬਈ ਥੋੜ੍ਹੇ ਆਪਣਾ ਫੈਮਿਲੀ ਸਾਰਿਆਂ ਦਾ ਜਿਹੜੇ kabaddi ਖੇਡਦੇ ਬੈਕਗਰਾਊਂਡ ਡਾਊਨ ਹੁੰਦਾ, ਡਾਊਨ ਘਰੋਂ ਉੱਠਦੇ ਆ ਸਾਰੇ।
ਡਾਊਨ ਹੁੰਦਾ। ਸਹੀ।
ਸਪੋਰਟ ਜਦੋਂ ਸੱਟ ਵਗੈਰਾ ਵੱਜ ਜਾਂਦੀ ਜਾਂ ਉੱਠਣ ਵੇਲੇ ਬੰਦੇ ਨੂੰ ਪੂਰਾ ਸਾਥ ਚਾਹੀਦਾ, ਸਪੋਰਟ ਚਾਹੀਦਾ, ਸਪੋਰਟ ਤੋਂ ਬਿਨਾਂ kabaddi ਨਹੀਂ ਖੇਡੀ ਜਾਂਦੀ।
ਹੂੰ। ਸਹੀ ਹੈ।
ਖੁਰਾਕ ਪਾਣੀ ਹੋਰ ਟੈਂ ਬੰਦੇ ਨੂੰ ਟੈਨਸ਼ਨਾਂ ਬਹੁਤ ਹੁੰਦੀਆਂ ਹਨਾ। ਇਸ ਕਰਕੇ ਫੈਮਿਲੀ ਦੀ ਸਪੋਰਟ ਵੀ ਚਾਹੀਦੀ ਹੈ, ਨਾਲ ਇਲਾਕੇ ਦੀ ਵੀ ਸਪੋਰਟ ਚਾਹੀਦੀ ਹੈ, ਪਿੰਡ ਦੀ ਸਪੋਰਟ ਚਾਹੀਦੀ ਹੈ ਸਾਰਿਆਂ ਨੂੰ, ਫਿਰ ਹੀ ਉੱਠਦਾ ਪਲੇਅਰ। ਜਦੋਂ ਸੱਟ ਵੱਜ ਜਾਂਦੇ ਕੋਈ ਨਹੀਂ ਪੁੱਛਦਾ ਬਈ, ਫੋਨ ਵੀ ਨਹੀਂ ਲਾਉਂਦਾ।
ਹਾਂ।
ਆਪਦੇ ਜਿਹੜੇ ਫੈਮਿਲੀ ਤੌਰ 'ਤੇ ਵਰਤਦੇ ਉਹ ਵੀ ਬੰਦੇ ਚਾਰ ਪੰਜ ਬੰਦੇ ਫੋਨ ਲਾਉਂਦੇ ਆ, ਹੋਰ ਕੋਈ ਨਹੀਂ ਲਾਉਂਦਾ।
ਹੂੰ। ਠੀਕ।
ਹੂੰ
ਨਹੀਂ ਫਿਰ ਪਲੇਅਰ ਬਈ ਆਪਣੇ ਘੱਟ ਉੱਠਣ ਦਾ ਕਾਰਨ ਵੀ ਇਹ ਹੈ ਵੀ ਆਪਣੇ ਪਿੰਡਾਂ ਦੇ ਬੰਦੇ ਨਹੀਂ ਸਪੋਰਟ ਕਰਦੇ।
ਆਪਣੇ ਪਿੰਡਾਂ ਦੇ ਬੰਦੇ ਨਹੀਂ ਸਪੋਰਟ ਕਰਦੇ, ਆਪਣੇ ਕੋਈ ਪ੍ਰਮੋਟਰ ਹੈ ਨਹੀਂ ਅਤੇ ਸੰਸਥਾ ਹੈ ਨਹੀਂ ਕੋਈ ਆਪਣੇ, ਜਿਵੇਂ ਅਕੈਡਮੀ ਵਗੈਰਾ ਵਧੀਆ ਆਪਣੇ ਇਲਾਕੇ ਦੀ ਬਣੇ ਜਾਂ ਕਲੱਬ ਵਗੈਰਾ ਬਣੇ ਹੈ ਨਾ, ਉਹਨਾਂ ਨੂੰ ਮੌਕਾ ਮਿਲੇ।
ਪ੍ਰਮੋਟਰ ਹੈ ਨਹੀਂ। ਹੂੰ। ਸਹੀ ਹੈ।
ਆਲ ਓਪਨ ਹੋਊਗੀ ਫਿਰ ਹੀ ਮੌਕਾ ਮਿਲੇ। ਹੁਣ ਨੰਬਰ ਤਾਂ ਪੰਜ ਨੰਬਰ, ਚਾਰ, ਸਾਢੇ ਚਾਰ ਨੰਬਰ ਕਿੱਥੇ ਪਲੇਅਰ ਤਿਆਰ ਹੋਊਗਾ?
ਸਹੀ ਹੈ ਬਈ।
ਹੁਣ ਛੇ ਸੱਤ ਤਾਂ ਪਲੇਅਰ ਹੀ ਹੁੰਦੇ ਟੀਮ 'ਚ, ਜੇ ਚਾਰ ਨੰਬਰ ਦਿੱਤੇ ਆ ਉਹਨਾਂ ਕੀ ਬੰਦਾ kabaddi ਖੇਡੂਗਾ, ਕੀ ਸਿੱਖੂਗਾ, ਕੀ ਕਰੂਗਾ?
ਹੂੰ। ਹੂੰ।
ਹੁਣ ਮਾਝੇ 'ਚ ਬੰਦੇ ਤਾਂ ਉੱਠਦੇ ਨਵੇਂ ਜਾਂ ਦੁਆਬੇ 'ਚ ਲਾ ਲਓ, ਉਹ ਆਲ ਓਪਨ ਹੁੰਦੀ ਆ।
ਸਹੀ ਹੈ।
ਉਹ ਜਿਵੇਂ ਛੋਟਿਆਂ ਦੇ ਵੀ ਆਲ ਓਪਨ ਹੋ ਜਾਂਦੇ, ਜਿਵੇਂ ਦੋ ਮੈਚ ਛੇ ਮੈਚ ਰੱਖ ਦਿੰਦੇ ਵੱਡਿਆਂ ਦੇ, ਜਾਂ ਅੱਠ ਟੀਮਾਂ ਹੁੰਦੀਆਂ ਨੇ, ਉਹ ਬੰਦੇ ਨੂੰ ਵਧੀਆ ਬੰਦੇ ਨੂੰ ਮੌਕਾ ਮਿਲਦਾ।
ਹੂੰ। ਹੂੰ। ਸਹੀ ਹੈ।
ਹੁਣ ਜੇ ਬੰਦਾ ਚਾਰ ਪੰਜ ਟੱਚ ਲਊਗਾ, ਭੱਜਦੇ ਵੀ ਹੈ ਜਾਂ ਰੇਡਰ ਹੈ, ਪੰਜ ਸੱਤ ਪਾਊਗਾ, ਫੜਿਆ ਵੀ ਜਾਂਦਾ, ਫਿਰ ਇੱਦਾਂ ਬੰਦਾ ਸਹੀਦਾ। ਹੁਣ ਇੱਥੇ ਐ ਨਹੀਂ ਪਤਾ ਇੱਕ ਕੌਡੀ ਪਵੇ ਫੜੇ ਜਾਈਏ, ਫਿਰ ਉਹ ਅਗਲੇ ਦਿਨ 'ਤੇ ਜਾ ਵੜਦੀ ਹੈ ਗੱਲ।
ਹੂੰ।
ਉੱਥੇ ਬੰਦਾ ਆਪਦੀ ਮਿਹਨਤ ਵੀ ਲੱਗ ਜਾਂਦੀ ਹੈ, ਸਾਰਾ ਕੁਝ ਬੰਦਾ ਖੇਡਦਾ, ਖੁੱਲ੍ਹ ਕੇ ਖੇਡਦਾ।
ਖੁੱਲ੍ਹ ਕੇ।
ਇੱਥੇ ਮਾਈਂਡ 'ਤੇ ਪ੍ਰੈਸ਼ਰ ਹੁੰਦਾ ਸਾਢੇ ਚਾਰ ਪੰਜ ਨੰਬਰਾਂ ਦਾ ਬੰਦੇ 'ਤੇ, ਐ ਨਹੀਂ ਪਤਾ ਕੀ ਹੋਊਗਾ, ਜੱਫਾ ਵੀ ਪੈ ਵੱਡੇ ਵੱਡੇ ਰੇਡਰ ਨੂੰ ਜੱਫਾ ਪੈ ਜਾਂਦਾ, ਜਾਫੀ ਤੋਂ ਭੱਜ ਵੀ ਜਾਂਦਾ।
ਹੂੰ। ਕੀ। ਹੂੰ। ਭੱਜ ਜਾਂਦੇ ਆ।
ਹਾਂ।
ਆਹੀ ਕਾਰਨ ਸੀ ਬਈ, ਜਿਵੇਂ ਹੁਣ ਆਪਣੇ ਪਿੰਡਾਂ ਦੀਆਂ ਟੀਮਾਂ ਬਹੁਤ ਬਣਦੀਆਂ, ਤੁਸੀਂ ਦੇਖੋ ਜਿਵੇਂ ਨਹੀਂ ਛੋ- ਵਜਨੀ kabaddi ਦੀਆਂ ਉੱਥੇ ਹੀ ਖਤਮ ਹੋ ਜਾਂਦੀਆਂ, ਵਜਨੀ ਖੇਡਦੇ ਖੇਡਦੀਆਂ ਓਪਨ ਦੀਆਂ ਟੀਮਾਂ ਇਹ ਨਹੀਂ।
ਹਾਂਜੀ।
ਜਿਵੇਂ ਮੈਂ ਇੱਧਰ ਆਪਾਂ ਗੱਲ ਕਰੀਏ ਜਿਵੇਂ ਦੁਆਬੇ 'ਚ ਜਾਂ ਮਾਝੇ 'ਚ ਜਾਂ ਜਿਵੇਂ ਤੁਸੀਂ ਗੱਲ ਕੀਤੀ ਲੁਧਿਆਣੇ ਏਰੀਏ ਦੀ, ਇੱਥੇ ਹਰ ਇੱਕ ਪਿੰਡ ਦੀ ਟੀਮ ਹੈਗੀ ਓਪਨ ਦੀ।
ਹੂੰ ਹੂੰ ਹੂੰ
ਜੇ ਟੀਮ ਨਹੀਂ ਤਾਂ ਪਲੇਅਰ ਜ਼ਰੂਰ ਹੈਗਾ। ਆਪਣੇ ਮੰਨ ਲਓ ਵੀ ਪੰਦਰਾਂ ਪਿੰਡਾਂ ਦਸਾਂ ਪਿੰਡਾਂ ਮਗਰ ਇੱਕ ਅੱਧਾ ਪਲੇਅਰ ਆ।
ਪਲੇਅਰ ਉਹ ਨਾ ਬੰਦੇ ਉੱਥੇ ਸਪੋਰਟ ਵੀ ਕਰਦੇ ਹਨਾ ਸਾਰੇ, ਹਰੇਕ ਫੈਮਿਲੀ, ਦੁਆਬਾ ਲਾ ਲਓ, ਮਾਝਾ ਲਾ ਲਓ, ਹਰੇਕ ਫੈਮਿਲੀ ਦਾ ਪਿੰਡ ਚੋਂ ਇੱਕ ਬੰਦਾ ਬਾਹਰ ਆ।
ਹੂੰ ਹੂੰ ਹੂੰ
kabaddi ਉਹਨਾਂ ਦੇ ਸਿਰ ਤੇ ਬੰਦਾ ਸਪੋਰਟ ਕਰੀ ਜਾਂਦਾ ਸਾਰੇ। ਆਪਣਾ ਏਰੀਆ ਥੋੜਾ ਜਿਹਾ ਪਿੱਛੇ ਆ ਜਾਂਦਾ ਹਨਾ।
ਹੂੰ
kabaddi ਬਹੁਤ ਸਿਆਣੀ ਆ, ਆਪਣੇ ਪਲੇਅਰ ਬਹੁਤ ਸਿਆਣੇ ਆ ਮਾਲਵੇ ਦੇ, ਤਕਨੀਕੀ ਪਲੇਅਰ ਆ, ਪਰ ਇਹਨਾਂ ਨੂੰ ਕੋਈ ਬੈਕਗ੍ਰਾਉਂਡ ਥੋੜਾ ਜਿਹਾ ਤਗੜਾ ਚਾਹੀਦਾ ਜਾਂ ਹੱਲਾਸ਼ੇਰੀ ਵਾਲਾ ਕੰਮ ਆ, ਜਿਹਨੂੰ ਕੋਈ ਦੇਵੇ ਪਿੱਛੇ ਹੋਵੇ ਫਿਰ ਬੰਦਾ ਖੇਡਦਾ।
ਹੂੰ ਸਹੀ ਹੈ। ਹੂੰ ਹੂੰ ਹੂੰ
ਹੁਣ ਵੇਟਾਂ ਵਾਲੇ ਆ ਬੰਦੇ ਦੋ ਦੋ ਦਿਨ ਲਵਾ ਦਿੰਦੇ ਆ ਕਮੇਟੀਆਂ ਉੱਥੇ, ਵੇਟ ਕਢਾ ਕਢਾ ਖੇਡੀ ਜਾਂਦੇ ਆ, ਤੇ ਉਹਨਾਂ ਨੂੰ ਪਤਾ ਨਹੀਂ ਉਹ ਵੇਟਾਂ 'ਚ ਹੈ ਨਹੀਂ ਕੁਛ।
ਸਹੀ ਗੱਲ ਆ। ਹੂੰ
ਬੰਦੇ ਦਾ ਜ਼ੋਰ ਵੀ ਓਨਾ ਲੱਗਣਾ, ਬੋਡੀ ਉਨੀ ਖਰਾਬ ਹੋਣੀ ਹੈ ਤੇ ਸੱਟਾਂ ਪੇਟਾਂ ਪਾ ਕੇ ਕੋਈ ਹੈਲਪ ਵੀ ਨਹੀਂ ਕਰਦਾ।
ਜ਼ੋਰ ਨਹੀਂ। ਹੂੰ
ਓਪਨ 'ਚ ਬੰਦਾ ਸਾਰਿਆਂ ਹੀ ਨਿਗਾਹ 'ਚ ਹੁੰਦਾ, ਜਿੰਨੇ ਵੀ ਪ੍ਰਮੋਟਰ ਹੁੰਦੇ ਆ ਖੇਡਦਾ, ਸਾਰੇ ਆਪਣੇ ਬੰਦਿਆਂ ਨੂੰ ਖੇਡਣੀ ਚਾਹੀਦੀ।
ਹੂੰ
ਜਿਵੇਂ ਆਲ ਓਪਨ ਹੋਵੇ ਫਿਰ ਬੰਦੇ ਸਾਰੇ ਖੇਡਦੇ ਆ, ਜੇ ਛੋਟਾ ਵੀ ਖੇਡ ਲੈਂਦਾ ਜਿੱਦਾਂ।
ਸਹੀ ਹੈ।
ਹੁਣ ਬੰਦੇ ਤਾਂ ਹੀ ਵੇਟ ਨਹੀਂ ਵਧਾ ਰਹੇ, ਉਹਨਾਂ ਨੂੰ ਐ ਸਾਨੂੰ ਮੌਕਾ ਨਹੀਂ ਮਿਲ ਰਿਹਾ।
ਮੌਕਾ ਨਹੀਂ ਮਿਲਦਾ।
ਬਾਕੀ ਟੀਮਾਂ 'ਚ ਪਲੇ ਹੁਣ ਮੁੰਡੇ ਵੀ ਹੈ ਨਹੀਂ ਪਿੰਡਾਂ 'ਚ, ਸਾਰੇ ਬਾਹਰ ਤੁਰੇ ਜਾਂਦੇ ਆ ਆਈਲੈਟਸ ਕਰਕੇ।
ਹੂੰ ਸਹੀ ਹੈ।
ਦੋ ਚਾਰ ਹੁੰਦੇ ਆ, ਉਹਨਾਂ ਨੂੰ ਬਸ ਸਪੋਰਟ ਨਹੀਂ ਕਰਦਾ ਪਿੰਡ।
ਹੂੰ
ਇੱਕ ਜਿਵੇਂ ਸਰਪੰਚ ਲਾ ਲਓ, ਕੋਈ ਵੀ ਸੰਸਥਾ ਪਿੰਡ ਦਾ ਕਲੱਬ ਆ, ਉਹ ਪਲੇਅਰ ਵਾਸਤੇ ਸਪੋਰਟ ਕਰੇ, ਉਹਨੂੰ ਕੋਈ ਕਿਸੇ ਚੀਜ਼ ਦੀ ਲੋੜ ਆ।
ਹੂੰ
ਬਾਕੀ ਪਲੇਅਰ ਵੀ ਸਹੀ ਰਵੇ ਪਿੰਡ ਵਾਲਿਆਂ ਨਾਲ, ਕਿਸੇ ਨਾਲ ਵੀ ਜੋ ਬੰਦਾ ਸਪੋਰਟ ਕਰਦਾ।
ਸਪੋਰਟ ਕਰਦਾ।
ਪਲੇਅਰਾਂ ਦੀ ਵੀ ਗਲਤੀ ਹੈ, ਪਰ ਸਾਰੇ ਪਲੇਅਰ ਵੀ ਇੱਕੋ ਹੀ ਨਹੀਂ ਹੁੰਦੇ ਹਨਾ, ਸਾਰੇ ਸਪੋਰਟਰ ਵੀ ਇੱਕੋ ਹੀ ਨਹੀਂ ਹੁੰਦੇ।
ਸਹੀ ਹੈ ਬਈ। ਹੂੰ ਬਾਕੀ ਬਈ ਐਂ ਆ ਵੀ ਹਰੇਕ ਬੰਦਾ ਘਰੋਂ ਨਹੀਂ ਖੁਰਾਕ ਖਾ ਸਕਦਾ ਹੁਣ, ਟੈਲੈਂਟ ਹੁੰਦਾ ਨਾ।
ਨਹੀਂ ਖਾ ਸਕਦਾ ਹੁਣ। ਇਹ ਨਾ ਟਾਈਮ kabaddi ਟਾਈਮ ਭਾਲਦੀ ਹੈ ਆਪਣੇ ਨੂੰ।
ਟਾਈਮ ਭਾਲਦੀ ਹੈ।
ਆਪਾਂ ਹੁੰਦਾ ਜੇ ਸਾਰੇ ਗਰੀਬੀ 'ਚ ਉੱਠੇ ਹੋਏ ਆ, ਉਹਨੂੰ ਐ ਕੰਮ ਵੀ ਆਪਣੇ ਫੈਮਿਲੀ ਨੂੰ ਐ ਹੁੰਦਾ ਯਾਰ ਟਾਈਮ ਬਰਬਾਦ ਕਰੀ ਜਾਂਦਾ, ਕੋਈ ਹੁੰਦਾ ਤਾਂ ਹੈ ਨਹੀਂ ਹਨਾ।
ਹੂੰ ਹੂੰ
ਹੁਣ ਇਹ ਥੋੜ੍ਹੀ kabaddi 'ਚ ਤੁਹਾਨੂੰ ਪਤਾ ਹੀ ਹੈ, ਲੋਕ ਥੋੜ੍ਹਾ ਜਿਹਾ ਡਰਦੇ ਆ, ਸੱਟਾਂ ਫੇਟਾਂ ਹੋ ਗਈਆਂ, ਹੋਰ ਪ੍ਰੋਬਲਮਾਂ ਹੋ ਗਈਆਂ, ਫੋਨ ਫੋਨ ਤੁਹਾਨੂੰ ਪਤਾ ਹੀ ਹੈ ਸਾਰਾ ਕੁਛ, ਇੱਦਾਂ ਪ੍ਰੋਬਲਮ ਆ ਜਾਂਦੀ ਹੈ।
ਹੂੰ ਡਰ ਲੱਗਦਾ ਬਈ ਹੁਣ ਕਿਤੇ ਗਰਾਊਂਡ 'ਚ, ਜਿਵੇਂ ਤੁਸੀਂ ਗੱਲ ਕਰਦੇ ਹੋ ਚਾਰ ਸਾਲਾਂ ਬਾਅਦ ਮੈਚ ਖੇਡੇ ਆ ਨਾ, ਦੂਜੇ ਤੀਜਾ ਮੈਚ ਅੱਜ।
ਨਹੀਂ ਖੇਡੇ ਮੈਚ, ਮੈਂ ਫਿੱਟ ਹੋ ਕੇ ਆਏ ਸਾਲ ਖੇਡਦਾ, ਪਰ ਖੇਡਦਾ ਅੱਠ ਦਸ ਮੈਚ ਹੀ ਹਾਂ।
ਠੀਕ ਆ। ਸੱਟ ਲੱਗੇ।
ਹਾਂ, ਸੱਟ ਲੱਗ ਜਾਂਦੀ ਹੈ, ਜਿਵੇਂ ਪਹਿਲਾਂ ਗੋਡੇ 'ਤੇ ਲੱਗੇ, ਫਿਰ ਥੋੜ੍ਹੇ ਦਸ ਪੰਦਰਾਂ ਮੈਚ ਖੇਡੇ, ਪ੍ਰੋਬਲਮ ਆ ਗਈ ਸੀ ਗੋਡੇ 'ਚ, ਫਿਰ ਝਿੱਲੀ ਫੜ ਗਈ ਸੀ, ਫਿਰ ਝਿੱਲੀ ਕੱਢੀ ਹੈ ਡਾਕਟਰ ਨੇ, ਆਪਰੇਸ਼ਨ ਕਰਾ ਕੇ।
ਹੂੰ
ਟਾਈਮ ਉਹਨਾਂ ਜਾਂ ਲੀਗਾਮੈਂਟ ਜਾਂ ਝਿੱਲੀ ਕੁਛ ਵੀ ਪ੍ਰੋਬਲਮ ਹੁੰਦੀ, ਟਾਈਮ ਲੱਗ ਜਾਂਦਾ। ਹੁਣ ਮੇਰਾ ਲਾਸਟ ਬਾਈ ਮਨੀ ਲਾਲ ਦਾ ਕੈਂਪ ਲੱਗਿਆ ਸੀ ਦੋਦੇ, ਅਸੀਂ ਮਿਹਨਤ ਲਾਈ ਜਾਂਦੇ ਉੱਥੇ, ਉੱਥੇ ਗੋਡੇ ਦੀ ਅੰਦਰੋਂ ਹੱਡੀ ਵਧਣ ਲੱਗ ਗਈ, ਸੈੱਟ ਮਿਹਨਤ ਮੁਹਨਤ ਲਾ ਕੇ ਸੈੱਟ ਹੋ ਗਿਆ ਸੀ ਫੁੱਲ, ਅਤੇ ਖੇਡ ਬਸ ਮੈਂ ਖੇਡਣ ਲੱਗਣਾ ਸੀ, ਅਤੇ ਉਦੋਂ ਹੱਡੀ ਵਧ ਗਈ, ਫਿਰ ਉਹਦਾ ਆਪਰੇਸ਼ਨ ਹੋਇਆ, ਦੋ ਮਹੀਨੇ ਫਿਰ ਘਰੇ, ਤਿੰਨ ਮਹੀਨੇ ਬਹਿਣਾ ਪਿਆ, ਫਿਰ ਉਨੀ ਮਿਹਨਤ ਲਾ ਕੇ ਫਿਰ ਉੱਠਣਾ ਪਿਆ।
ਠੀਕ ਠੀਕ। ਹੂੰ
ਫਿਰ ਮੈਂ ਖੇਡੇ, ਮੇਰਾ ਪੰਦਰਾਂ ਕੁ ਮੈਚ ਖੇਡੇ ਹੋਣੇ ਅਤੇ ਵਧੀਆ ਬੈਸਟ ਵੀ ਆਇਆ ਤਿੰਨ ਚਾਰ ਜਗ੍ਹਾ।
ਠੀਕ ਹੈ।
ਅਤੇ ਉਸ ਤੋਂ ਬਾਅਦ ਹੁਣ ਫਿਰ ਸੱਟ ਲੱਗ ਗਈ ਮੇਰੇ ਉੱਥੇ ਲੁਧਿਆਣੇ ਕੰਨੀ ਖੇਡਦੇ ਹੀ ਮੈਚ, ਅਤੇ ਉੱਥੇ ਮੋਢੇ 'ਤੇ ਸੱਟ ਲੱਗ ਗਈ।
ਠੀਕ ਹੈ। ਹੂੰ।
ਅਤੇ ਇੱਕ ਪਹਿਲਾਂ ਮਸਲ ਟੁੱਟਿਆ ਹੋਇਆ ਸੀ, ਇਹ ਡੌਲੇ ਦਾ ਵੀ ਮਸਲ ਟੁੱਟਿਆ ਹੋਇਆ।
ਠੀਕ ਹੈ।
ਇਹ ਸੱਟਾਂ ਕਾਫੀ ਲੱਗ ਗਈਆਂ, ਪਰ ਸਪੋਰਟ ਨਹੀਂ ਕੀਤੀ।
ਹੂੰ।
ਜਿਵੇਂ ਆਪਣੇ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ, ਤਿੰਨ ਚਾਰ ਪਿੰਡੋਂ ਆ ਬੰਦੇ ਅਤੇ ਬਾਕੀ ਆਪਣੇ ਏਰੀਏ ਦੇ ਪਲੇਅਰ ਆ, ਜਿਹਨੇ ਏਰੀਏ ਦੇ ਕਰਦੇ ਆ ਸਾਡੇ ਇੱਕ ਦੂਜੇ ਨੂੰ।
ਹੂੰ। ਹੂੰ। ਸਹੀ ਹੈ। ਨਹੀਂ ਬਾਈ, ਸੰਦੀਪ ਵੀ ਊਂ ਹਨਾ ਜਿਵੇਂ ਹੋ ਗਿਆ ਉਹ ਵੀ ਕਰਦਾ ਆਪਣੇ ਏਰੀਏ ਦੇ।
ਹਾਂ, ਨਹੀਂ ਆਪਣੇ ਏਰੀਏ ਕਰਦਾ ਆਪਾਂ, ਅਸੀਂ ਖੇਡੇ ਵੀ ਇਕੱਠੇ, ਯਾਰੀ ਵੀ ਫੁੱਲ ਆ ਹੈ ਨਾ, ਸਾਰੇ ਪਲੇਅਰਾਂ ਦੀ ਕਰਦਾ।
ਹੂੰ। ਹੂੰ।
ਅਸੀਂ ਇੱਜ਼ਤ ਵੀ, ਸਾਡਾ ਫੇਵਰੇਟ ਵੀ ਉਹ ਹੈ sandeep doda.
ਹੂੰ। ਹਾਂ, ਸਹੀ ਹੈ।
ਹਾਂ, ਪਰ ਉਹ ਆਪਦੀ ਜਗ੍ਹਾ ਹੈ ਨਾ, ਯਾਰੀ ਦੋਸਤੀ ਆਪਦੀ ਜਗ੍ਹਾ, ਬੰਦਾ ਸਹੀ, ਉਹ ਗਾਈਡ ਵੀ ਸਹੀ ਕਰਦਾ ਅਤੇ ਸਾਥ ਵੀ ਦਿੰਦਾ, ਪਰ ਸ਼ੋਅ ਆਫ ਜਿਹਾ ਨਹੀਂ ਕਰਦਾ।
ਹੂੰ। ਸਹੀ ਹੈ। ਹੂੰ। ਸਹੀ ਹੈ। ਹਾਂ।
ਤੇ ਆਪਣੇ ਸਾਰੇ ਪਲੇਅਰ ਹੀ ਵਧੀਆ। ਗਗਨ ਹੋ ਗਿਆ ਮੁੰਡਾ ਪੂਰਾ ਵਧੀਆ, ਇਹ ਪੂਰੀ ਸਪੋਰਟ ਕੀਤੀ ਇਹਨੇ ਆਪਣੀ।
ਹੂੰ। ਨਹੀਂ ਚਾਹੀਦਾ।
ਆਪਾਂ ਜਿੰਨੇ ਵੀ ਆ, ਸੀਪਾ ਹੋ ਗਿਆ, ਗਗਨ ਹੋ ਗਿਆ, ਦੂਜੇ ਵਾਲੇ ਹੋ ਗਏ, ਤੇ ਆਪਾਂ ਫੈਮਿਲੀ ਤੌਰ 'ਤੇ ਵਰਤਦੇ ਹਾਂ ਇਹਨਾਂ ਨੂੰ,
ਹੂੰ। ਨਹੀਂ ਚਾਹੀਦਾ ਵੀ ਆਈ ਆ ਵੀ।
ਇੱਕ ਦੂਜੇ ਦੀ ਖੁਸ਼ੀ ਗਮੀ ਸਾਰੇ ਗੱਲ।
ਇੱਕ ਬਈ ਜਿਵੇਂ ਤੁਹਾਡੇ ਨਾਲ ਵੀ ਪੰਜ ਛੇ ਆਪਰੇਸ਼ਨ ਹੋ ਗਏ ਹਨਾ, ਹੁਣ ਜਿਵੇਂ ਕਿਸੇ ਨਵੇਂ ਬੰਦੇ ਦੇ ਪਲੇਅਰ ਦੇ ਵਜਨੀ kabaddi ਦੇ ਸੱਟ ਲੱਗ ਜਾਂਦੀ ਹੈ, ਕੀ ਉਹਨੂੰ ਵੀ ਆਪਾਂ ਮਾੜਾ ਕੁ ਦੱਸ ਦਈਏ ਨਾ ਵੀ ਕੋਈ ਕਿਸੇ ਦਾ ਭਲਾ ਹੋ ਜੇ, ਵੀ ਕੀ ਉਹਨੂੰ ਪਰਹੇਜ਼ ਕਰਨਾ ਚਾਹੀਦਾ ਵੀ ਹਨਾ ਜਦੋਂ ਆਪਰੇਸ਼ਨ ਕਰਾਉਣ ਤੋਂ ਬਾਅਦ, ਤੇ ਜਾਂ ਉਹਨੂੰ ਕੀ ਖੁਰਾਕ ਖਾਣੀ ਚਾਹੀਦੀ ਹੈ ਨਾ?
ਹੂੰ ਹੂੰ ਨਹੀਂ, ਪਹਿਲਾਂ ਤਾਂ ਆਪਰੇਸ਼ਨ ਬਾਬੇ ਦੀ ਕਿਰਪਾ ਨਾਲ ਸੱਟ ਹੀ ਨਾ ਲੱਗੇ ਕਿਸੇ ਦੇ ਹੈ ਨਾ।
ਸਹੀ ਗੱਲ ਹੈ।
ਅਤੇ ਪਲੇਅਰ ਜਦੋਂ ਸੱਟ ਲੱਗ ਜਾਂਦੀ ਹੈ, ਉਦੋਂ ਰੈਸਟ ਨਹੀਂ ਕਰਦੇ, ਉਹਦੀ ਐਕਸਰਸਾਈਜ਼ ਨਹੀਂ ਕਰਦੇ, ਉਹਨੂੰ ਪਤਾ ਨਹੀਂ ਆਪਣੇ ਕੋਈ ਜਿਵੇਂ ਥੈਰੇਪੀ ਵਾਲੇ ਹੈ ਨਹੀਂ ਵਧੀਆ ਆਪਣੇ ਏਰੀਏ 'ਚ, ਕੋਈ ਡਾਕਟਰ ਉਹਨੇ ਉਹ ਨਹੀਂ ਦਿੰਦਾ।
ਹੂੰ। ਹੂੰ। ਹੂੰ।
ਪਲੇਅਰ ਨੂੰ ਆਪਦੇ ਇੱਕ ਦੂਜੇ ਨੂੰ ਪੁੱਛਣ, ਜਿਹੜੇ ਵਧੀਆ ਪਲੇਅਰ ਹੈਗੇ ਆ, ਜਿਨ੍ਹਾਂ ਦੇ ਸੱਟਾਂ ਸੁੱਟਾਂ ਲੱਗੀਆਂ ਹੈ ਨਾ, ਉਹਨੂੰ ਬੰਦੇ ਨੂੰ ਨੌਲੇਜ ਆ ਹੀ ਜਾਂਦੀ ਜਦੋਂ ਬੰਦਾ ਕਿਸੇ 'ਤੇ ਬੀਤਦੀ ਹੈ ਬੋਡੀ ਦੇ, ਉਹ ਬੰਦੇ ਨੂੰ ਪੁੱਛ ਕੇ ਆਪਦੀ ਮਿਹਨਤ ਲਾਵੇ, ਐਕਸਰਸਾਈਜ਼ ਲਾਵੇ, ਫਿਰ ਫਿੱਟ ਹੋਵੇ।
ਹੂੰ। ਹੂੰ।
ਰੈਸਟ ਜ਼ਰੂਰੀ ਹੈ, ਡਾਈਟ ਅਤੇ ਰੈਸਟ, ਪਲੇਅਰ ਫਿਰ ਤਗੜਾ ਹੋਊਗਾ।
ਹੂੰ। ਠੀਕ ਹੈ।
ਹਾਂਜੀ,
ਡਾਈਟ ਦੀ ਗੱਲ ਕਰੀਏ ਵੀ ਡਾਈਟ ਕੀ ਫੋਲੋ ਕਰਨੀ ਚਾਹੀਦੀ ਉਦੋਂ ਵੀ?
ਡਾਈਟ ਮੇਨ ਆਪਾਂ ਜਿਵੇਂ ਰੋਟੀ ਪਾਣੀ ਉਹ ਆਪਣੇ ਘਰ ਦੁੱਧ ਲੱਸੀ ਉਹ ਚੱਲਦੇ ਆ, ਬਾਕੀ ਹੋ ਗਿਆ ਬਦਾਮ ਬਦੂਮ ਰਗੜਾ ਹੋ ਗਿਆ ਅਤੇ ਆਂਡੇ, ਬਾਕੀ ਮੀਟ ਮੂਟ ਹੋ ਗਿਆ, ਇਹ ਬੰਦਾ ਖਾਈ ਚੱਲੇ, ਜਿਵੇਂ ਸ਼ੇਕ ਵਗੈਰਾ ਪੀਵੇ ਹੈ ਨਾ।
ਉਹ ਹੂੰ। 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 ਠੀਕ ਹੈ। ਠੀਕ ਹੈ।
ਜਿਵੇਂ ਸੱਟ ਸੁੱਟ ਲੱਗੇ, ਖਰੌੜੇ ਵਧੀਆ ਸਭ ਉਹ ਬੰਦਾ ਪੀਵੇ, ਭਰ ਜਾਂਦਾ।
ਹੂੰ।
ਪਰ ਉਹ ਇਹਦਾ ਸਬਰ ਸਬਰ ਚਾਹੀਦਾ।
ਸਬਰ।
ਮੈਂ ਬਹੁਤ ਸਬਰ ਕੀਤਾ ਕਿੰਨਾ ਹੁਣ ਤੁਹਾਨੂੰ ਇੰਨੇ ਸੱਟਾਂ ਲਾ ਕੇ ਬੰਦਾ ਜਾਂ ਗਲਤ ਰਸਤੇ ਚਲਾ ਜਾਂਦਾ।
ਸਹੀ ਹੈ ਬਈ। ਹੂੰ। ਸਹੀ ਗੱਲ ਆ ਬਈ।
ਬਾਬੇ ਦੀ ਕਿਰਪਾ ਲਾ ਲਓ ਜਾਂ ਫੈਮਿਲੀ ਸਪੋਰਟ ਲਾ ਲਓ, ਬਚਿਆ ਅਜੇ ਤੱਕ ਮੈਂ, ਪਰਮਾਤਮਾ ਹਾਂ ਕਿਰਪਾ।
ਹੂੰ। ਪਰਮਾਤਮਾ ਦੀ ਕਿਰਪਾ ਬਈ, ਹਾਂ।
ਸੱਟਾਂ ਚੱਲ ਬਾਈ ਕਿਸਮਤ ਆ, ਵੱਜਦੀਆਂ ਰਹਿੰਦੀਆਂ, ਪਰ ਉੱਠ ਖੜੀਦਾ।
ਕਿਸਮਤ ਆ। ਹੂੰ। ਹੂੰ।
ਇੱਕ ਬਈ ਹੁਣ ਜਿਵੇਂ ਆਪਾਂ ਇਹਦੀ ਸੋਨੂੰ ਦੀ ਗੱਲ ਕਰਦੇ ਆ ਨਾ, ਤੁਹਾਨੂੰ ਐਂ ਲੱਗੇ ਵੀ ਮੇਰੇ ਯਾਰ ਸਰੀਰ ਤੇ ਸੱਟਾਂ ਵੱਜ ਗਈਆਂ, ਚੱਲ ਇਹਨੂੰ ਕਿਸੇ ਹੋਰ ਕੰਮ ਧੰਦੇ ਹੀ ਲਾ ਦਈਏ?
ਹਾਂਜੀ। ਨਹੀਂ, ਜਦੋਂ ਮੈਂ ਮੇਰੇ ਚੌਦਾਂ ਪੰਦਰਾਂ ਖੇਡਦਾ ਸੀ, ਉਦੋਂ ਜਿੰਮ ਹੁੰਦੀ ਸੀ ਆਪਣੇ, ਜਿੰਮ 'ਚ ਮਿਹਨਤ ਮੁਹਨਤ ਬਹੁਤ ਲਾਉਂਦਾ ਸੀ।
ਹੂੰ। ਠੀਕ ਹੈ।
ਮੈਨੂੰ ਦੇਖ ਕੇ ਵਧੀਆ ਲੱਗ ਗਿਆ ਖੇਡਣਾ। ਇਹ ਮੇਰੇ ਖਿਆਲ ਆਪਣੇ ਬਾਬੇ ਦੇ ਮੇਲਾ ਹੁੰਦਾ ਟਿੱਲੇ 'ਤੇ, ਬਾਬਾ ਗੋਰਖਨਾਥ ਜੀ ਦਾ, ਅਗਸਤ 'ਚ ਹੁੰਦਾ।
ਹੂੰ ਹੂੰ।
ਉਦੋਂ ਇਹ ਚੋਂ ਪੈਂਤੀ ਕਿੱਲੋ ਪੈਂਤੀ ਕਿੱਲੋ ਖੇਡੇ, ਪੈਂਤੀ ਕਿੱਲੋ ਖੇਡੇ ਸੀ।
ਹੂੰ। ਠੀਕ ਆ।
ਉਦੋਂ ਮੈਂ ਇਕੱਲਾ ਹੀ ਸਾਰਾ ਮੈਚ ਜਿੱਤ ਗਿਆ। ਮੈਂ ਇਹਨੂੰ ਉਠਾਉਂਦਾ ਸੀ, ਮੈਂ ਕਿਹਾ ਪੜ੍ਹ ਲਾ।
ਠੀਕ ਹੈ। ਹੂੰ।
ਮੈਨੂੰ ਹੁਣ ਪਤਾ ਆਪ ਨੂੰ ਜਿਹੜੀ ਚੀਜ਼ ਵੜ ਜਾਂਦੇ ਉਹਨੂੰ ਪਤਾ ਲੱਗ ਜਾਂਦਾ ਆਪ ਨੂੰ ਕੀ ਆ ਉਹਦੇ ਕੀ ਨਹੀਂ।
ਪਤਾ ਸਹੀ ਹੈ।
ਮੈਨੂੰ ਮੈਂ ਸੱਟਾਂ ਪੇਟਾਂ ਪੜ੍ਹ ਲਾ, ਚੱਲ ਇੱਕ ਖੇਡਦਾ, ਮੈਂ ਖੇਡਦਾ, ਤੂੰ ਪੜ੍ਹਦਾ, ਉਹ ਤੋਂ ਬਾਅਦ ਜੇ ਜੀ ਕੀਤਾ ਤਾਂ ਖੇਡ ਲਈ।
ਹੂੰ। ਹੂੰ।
ਚਲ ਵੀ ਮੰਨਿਆ ਨਹੀਂ, ਇਹ ਖੇਡੀ ਗਿਆ। ਨਹੀਂ, ਅੱਜ ਬਾਬੇ ਦੀ ਕਿਰਪਾ ਫੁੱਲ ਵਧੀਆ ਖੇਡ ਰਿਹਾ ਹਨਾ, ਬਾਹਰ ਵੀ ਜਾ ਆਇਆ।
ਠੀਕ ਹੈ। ਨਹੀਂ ਸਹੀ ਹੈ।
ਬੂਟੇ ਨੂੰ ਦੇਖ ਕੇ ਬੂਟਾ ਰੰਗ ਫੜ ਹੀ ਜਾਂਦਾ।
ਹਾਂ,
ਹੂੰ, ਸਹੀ ਗੱਲ ਆ ਬਈ।
ਵਧੀਆ ਆਪਣੀ ਗੱਲ ਹਰੇਕ ਸਾਰੇ ਆਪਣੇ ਜਿੰਨੇ ਵੀ ਟੀਮ ਦੇ ਪਲੇਅਰ ਮੰਨਦੇ ਗੱਲ ਜੀ।
ਹੂੰ। ਨਹੀਂ ਠੀਕ।
ਹਾਂ, ਆਪਣਾ ਮੁੰਡਾ ਹੈਪੀ ਵੀ ਗਿਆ ਬਾਹਰ ਤੇ ਉਹ ਵੀ ਵਧੀਆ।
ਹੂੰ।
ਸਾਰੇ ਆਪਣੇ ਐ ਨਹੀਂ ਕੋਈ ਕਿਸੇ ਦਾ ਮੂੰਹ ਇੱਧਰ ਨੂੰ ਹੁੰਦਾ ਉੱਧਰ ਨਹੀਂ, ਲੜਾਈ ਪੜਾਈ ਹੈ ਨਹੀਂ, ਮਾੜੀ ਮੋਟੀ ਨੋਕ ਝੋਕ ਹੁੰਦੀ ਰਹਿੰਦੀ, ਉਹ ਮੰਨ ਜਾਂਦੇ, ਮੇਰੀ ਗੱਲ ਮੰਨਦੇ ਸਾਰੇ, ਵਧੀਆ ਇੱਜ਼ਤ।
ਨਹੀਂ ਬਈ, ਉਹ ਐਂ ਤਾਂ ਚੱਲਦੇ ਆ। ਨਹੀਂ ਫਿਰ ਚਾਹੀਦਾ ਵੀ ਆ ਬਈ ਸੀਨੀਅਰ ਪਲੇਅਰ ਦੀ ਨਾ ਇੱਜ਼ਤ ਕਰਨੀ।
ਹਾਂ,
ਬਈ ਹੈਪੀ ਵੀ ਇਨਸਾਨ ਬਹੁਤ ਵਧੀਆ ਨਾ।
ਨਹੀਂ ਹਾਂ, ਬਹੁਤ ਵਧੀਆ ਇਨਸਾਨ ਹੈ।
ਹੂੰ। ਉਹ ਫਿਰ ਬਈ ਕੈਨੇਡਾ ਆਏ ਸੀ ਨਾ ਪਿੱਛੇ?
ਹਾਂ, ਉਹ ਕੈਨੇਡਾ ਪਿੱਛੇ ਆਇਆ ਸੀ, ਹੁਣ ਫੇਰ ਆਉਣਾ ਉਹਨੇ, ਮੈਚ ਮੈਚ ਹੋ ਗਈ ਖਤਮ, ਆਇਆ ਮੈਨੂੰ ਤਿੰਨ ਚਾਰ ਦਿਨ ਹੋ ਗਏ ਉਹਦੇ ਮੈਸੇਜ ਆਇਆ, ਕਹਿੰਦਾ ਮੈਂ ਆਊਂਗਾ ਬਾਈ।
ਠੀਕ ਆ। ਠੀਕ ਠੀਕ ਆ।
ਉਹਦੇ ਸੱਟ ਲੱਗੀ ਹੋਈ ਹੈ ਕੂਹਣੀ ਤੇ ਥੋੜ੍ਹੀ ਜਿਹੀ।
ਠੀਕ ਆ।
ਉਹ ਕਹਿੰਦਾ ਖੇਡ ਕੇ ਦੇਖਦਾ ਜੇ ਜੇ ਸੱਟ ਬਹਿ ਗਈ ਫਿਰ ਤਾਂ ਖੇਡੂੰਗਾ, ਨਹੀਂ ਫਿਰ ਉਹਨੇ ਆਪਰੇਸ਼ਨ ਕਰਾਉਣਾ ਕੂਹਣੀ ਦਾ।
ਹੂੰ।
ਉਹਦੇ ਵੀ ਸੱਟਾਂ, ਸਰੀਰ ਛੋਟਾ, ਸੱਟਾਂ ਵਾਲੀਆਂ ਵੱਜੀਆਂ ਉਹਦੇ ਵੀ, ਦੋ ਤਿੰਨ ਸੱਟਾਂ ਵੱਜੀਆਂ ਹੋਈਆਂ।
ਠੀਕ। ਹਾਂ, ਸਹੀ ਆ ਬਈ।
ਹੂੰ
ਇੱਕ ਬਈ ਹੁਣ ਜਿਵੇਂ ਆਪਾਂ ਗੱਲ ਕਰੀਏ ਵੀ ਜਿਵੇਂ ਪਹਿਲਾਂ ਵੀ ਗੱਲ ਕੀਤੀ, ਜਿਵੇਂ ਆਪਣੇ ਪਿੰਡਾਂ ਜਿਵੇਂ ਵੀ ਖਾਸ ਕਰਕੇ ਆਪਣੇ ਜ਼ਿਲ੍ਹਿਆਂ ਦੀਆਂ ਟੀਮਾਂ ਨਾ ਘੱਟ ਉੱਠਦੀਆਂ, ਜਾਂ ਮਾਲਵੇ ਖੇਤਰ ਦੀਆਂ ਹੀ ਲਾ ਲਓ ਤੁਸੀਂ, ਤੁਹਾਡੇ ਹਿਸਾਬ ਨਾਲ ਵੀ ਆਪਾਂ ਨੂੰ ਆਪਣੇ ਖੇਤਰ ਨੂੰ ਹੀ ਲਾ ਲਓ ਵੀ ਕੀ ਕਦਮ ਚੱਕਣਾ ਚਾਹੀਦਾ ਜਿਹਦੇ ਨਾਲ ਵੀ ਪਲੇਅਰ ਉੱਠਣ ਵੱਧ ਤੋਂ ਵੱਧ?
ਹੂੰ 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 ਪਲੇਅਰ ਪਹਿਲਾਂ ਤਾਂ ਆਪਾਂ ਪਿੰਡ ਲੈਵਲ 'ਤੇ ਬੰਦੇ ਨੂੰ ਸਪੋਰਟ ਕਰਨੀ ਚਾਹੀਦੀ ਹੈ ਲੋਕਾਂ ਨੂੰ।
ਹੂੰ।
ਫਿਰ ਆਪਣੇ ਜਿਹੜੇ ਮੇਨ ਆਪਣੇ ਜ਼ਿਲ੍ਹੇ ਦੇ ਸਪੋਰਟਸ ਆਉਂਦੀ ਹੈ ਅਕੈਡਮੀ ਜਾਂ ਕਿਸੇ ਵੀ ਮੇਨ ਸੰਸਥਾ ਬਣੀ ਹੋਵੇ, ਉੱਥੇ ਸਾਰੇ ਹੋਣ,
ਹੂੰ।
ਸਾਰਿਆਂ ਹਿਸਾਬ ਨਾਲ ਜਿਵੇਂ ਸਾਰੇ ਪਲੇਅਰਾਂ ਨੂੰ ਡਾਈਟ ਵਗੈਰਾ ਮਿਲੇ। ਹੁਣ ਬੰਦਾ ਜੇ ਜ਼ਿਲ੍ਹੇ 'ਚੋਂ ਪੰਜਾਹ ਸੱਠ ਪਲੇਅਰ ਮਸਾਂ ਹੋਣਗੇ, ਹੈ ਨਹੀਂ ਇੰਨੇ।
ਹੂੰ। ਨਹੀਂ ਹੋਣੇ।
ਹਾਂ, ਉਹਨੂੰ ਬੰਦਾ ਡਾਈਟ ਦੇ ਸਕਦਾ, ਕੋਈ ਸੰਸਥਾ ਬਣੀ ਹੋਵੇ ਨਾ, ਮਤਲਬ ਅਕੈਡਮੀ ਵਗੈਰਾ ਬਣੀ ਹੋਵੇ, ਜਿਵੇਂ ਮਾਝੇ 'ਚ ਅਕੈਡਮੀਆਂ ਨੇ, ਘਰਿਆਲੇ ਹੈਗੀ ਅਕੈਡਮੀ, ਬਹੁਤ ਬਾਬਾ ਜੀ ਕਰਦੇ ਹਨਾ।
ਹੂੰ। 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 ਹੂੰ।
ਐ ਇੱਦਾਂ ਦੀ ਸੰਸਥਾ ਚਾਹੀਦੀ ਆਪਣੇ ਮਾਲਵਾ 'ਚ।
ਹਾਂ, ਨਹੀਂ ਬਈ ਜਿਵੇਂ ਹੁਣ ਮੈਂ ਵੇਖਿਆ ਇੱਕ ਦੋ ਮਾਝੇ 'ਚ, ਮੈਂ ਜਿਵੇਂ ਆਪਣੇ ਕੋਲ ਨਾ ਫਰੈਂਡ ਆ ਪਲੇਅਰ ਜਾ, ਉਹ ਸਪੋਰਟ ਵੀ ਕਰਦੇ ਆ।
ਹੂੰ ਹੂੰ,
ਮੰਨ ਲਓ ਜਿਵੇਂ ਆਪਾਂ ਹੁਣ ਜਾ ਵੜੇ, ਆਪਣੀ ਇੱਜ਼ਤ ਬਹੁਤ ਕਰਦੇ ਆ ਉਹ ਪਲੇਅਰ ਦੀ, ਸਾਰਾ ਹਾਂ ਬਹੁਤ ਕਰਦੇ ਆ, ਆਪਣੇ ਨਹੀਂ ਉਨੀ ਥੋੜ੍ਹੇ ਜਿਹੇ ਘੱਟ ਕਰਦੇ ਆ।
ਹਾਂ ਹਾਂ, ਇੱਜ਼- ਨਹੀਂ ਇੱਜ਼ਤ ਮਾਣ ਬਹੁਤ ਕਰਦੇ ਆ। ਆਪਣੇ ਉਨੀ ਨਹੀਂ ਕਰਦੇ, ਥੋੜ੍ਹਾ ਜਿਹਾ ਆਪਣੇ ਉਹ ਪਲੇਅਰਾਂ ਤੋਂ ਉਹ ਕਰਦੇ ਆ।
ਹਾਂ। ਹੂੰ।
ਹਾਂ, ਬਾਕੀ ਆਪਦੀ ਆਪਦੀ ਸੋਚ ਹੁੰਦੀ ਹੈ ਬਈ ਯਾਰ, ਹਨਾ।
ਸਹੀ ਆ ਬਈ।
ਉਹ ਗੇਮ ਨੂੰ ਪਿਆਰ ਕਰਦੇ ਉੱਧਰ, ਪਰ ਸ਼ੁਰੂ ਤੋਂ ਹੀ ਭਲਵਾਨੀ ਰਹੀ ਹੈ, ਤਾਂ ਕਰਕੇ ਉਹਨਾਂ ਨੂੰ ਪਤਾ ਪਲੇਅਰ ਕਿੱਦਾਂ ਬਣੇ ਨੇ।
ਕਰ ਭਲਵਾਨੀ। ਹੂੰ।
ਲੋਕ ਕਹਿੰਦੇ ਪਲੇਅਰ ਉੱਦਾਂ ਹੀ ਬਣ, ਪਲੇਅਰ ਬਹੁਤ ਔਖਾ, ਪਲੇਅਰ ਦੇ ਦੁੱਖ ਪਲੇਅਰ ਹੀ ਜਾਣਦਾ।
ਸਹੀ।
ਲੋਕਾਂ ਨੂੰ ਐਂ ਚੱਲ ਖੇਡਦਾ, ਇੰਨਾ ਜਿੱਤਦਾ, ਇਹ ਉਹ ਕਰਦਾ, ਪਰ ਉਹਨੇ ਉਦੋਂ ਵੱਧ ਲੱਗਦੇ ਵੀ ਆ ਪਿੰਡੇ ਤੇ, ਪਿੰਡਾ ਵੀ ਖਰਾਬ ਹੁੰਦਾ।
ਹੂੰ ਸਹੀ ਹੈ ਬਈ।
ਗੱਲਾਂ ਕਰਨੀਆਂ ਸੌਖੀਆਂ, ਬਸ ਗਰਾਊਂਡ 'ਚ ਪਤਾ ਲੱਗਦਾ ਕੀ ਹਾਂ।
ਗਰਾਊਂਡ 'ਚ ਖੇਡਣਾ। ਅੱਜ ਫਿਰ ਬਈ ਇੱਥੇ ਅਮ, ਦੋ ਪਲੇਅਰ ਬਾਹਰੋਂ
ਹਾਂ, ਦੋ ਪਲੇਅਰ ਬਾਹਰ ਆਪਣੇ ਪਿੰਡ ਦੀ ਬਣੀ ਟੀਮ, ਗੋਲਡੀ ਵੱਜੋਆਣੇ ਵਾਲਾ ਤੇ ਮੰਦਰ ਸੇਲਵਰੇ ਵਾਲਾ।
ਆਪਣੇ ਪਿੰਡ ਦੀ ਟੀਮ ਹੀ ਬਣੀ ਹੈ? ਕਿਹੜੇ ਕਿਹੜੇ ਪਲੇਅਰ ਖਿਡਾਏ ਬਈ? ਅੰਦਰ ਸੇਲ ਵਗੈਰਾ, ਠੀਕ ਹੈ।
ਹਾਂ,
ਚਲੋ ਠੀਕ ਹੈ ਫਿਰ ਬਾਈ, best of luck ਤੇ ਬਾਕੀ ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ ਹੈ ਨਾ।
okay, thank you bro, thank you. ਹਾਂ ਹਾਂ, thank you bro.
ਤੇ ਚਲੋ ਠੀਕ ਆ ਬਾਈ ਤੁਹਾਨੂੰ।